ਕਿ ਭਾਈ ਸਾਡਾ ਸ਼ੁਭਕਰਨ ਦਾ ਕਸੂਰ ਕੀ ਸੀ? ਤੁਹਾਡੇ ਵਾਅਦੇ ਹੀ ਯਾਦ ਕਰਾਉਣ ਚੱਲਿਆ ਸੀ ਨਾ। ਕਿ ਤੁਸੀਂ ਵਾਅਦਾ ਨਹੀਂ ਕੀਤਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ? ਤੁਸੀਂ ਵਾਅਦਾ ਨਹੀਂ ਕੀਤਾ ਕਿ ਅਸੀਂ ਕਿਸਾਨਾਂ ਨੂੰ ਕਰਜ਼ ਮੁਕਤ ਕਰਾਂਗੇ? ਕੀ ਤੁਸੀਂ ਵਾਅਦਾ ਨਹੀਂ ਕੀਤਾ ਸੀਗਾ ਦੋ ਹਜ਼ਾਰ ਚੌਦਾਂ 'ਚ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ? ਦੇਖੋ, ਕਹਿਣ ਨੂੰ ਭਾਵੇਂ ਕੋਈ ਕਿੰਨਾ ਮਰਜ਼ੀ ਕਹੇ ਕਿ ਅਸੀਂ ਤਾਂ ਜੀ ਕਿਸਾਨਾਂ ਦੇ ਨਾਲ ਆ, ਅਸੀਂ ਤਾਂ ਕਿਸਾਨਾਂ ਦੇ ਪੁੱਤ ਹਾਂ, ਲੇਕਿਨ ਮੈਨੂੰ ਲੱਗਦਾ ਕਿਸਾਨਾਂ ਦੇ ਪੁੱਤਾਂ ਵਾਲੀ ਗੱਲ ਕਿਤੇ ਵੀ ਕੋਈ ਨਜ਼ਰ ਨਹੀਂ ਆ ਰਹੀ। ਕੋਡ ਆਫ ਕੰਡਕਟ ਦੇ ਹੁੰਦਿਆਂ ਅੰਦੋਲਨ ਦਾ ਚੱਲਣਾ, ਇਹ ਇੱਕ ਮਤਲਬ ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਹੋਊਗਾ ਕਿ ਉੱਧਰਲੇ ਪਾਸੇ ਕੋਡ ਆਫ ਕੰਡਕਟ ਲੱਗਿਆ ਹੋਵੇ ਤੇ ਉੱਧਰਲੇ ਪਾਸੇ ਅੰਦੋਲਨ ਚੱਲਦਾ। ਤਾਂ ਉਹ ਤਾਂ ਸਰਕਾਰ ਵਾਸਤੇ ਬੜਾ ਸੌਖਾ ਸੀਗਾ, ਭਾਵੇਂ ਸਰਕਾਰ ਪਹਿਲੀ ਮੀਟਿੰਗ 'ਚ ਕਹਿ ਦਿੰਦੇ ਵੀ ਠੀਕ ਹੈ ਜੀ, ਅਸੀਂ ਤੁਹਾਡੀਆਂ ਸਾਡੀਆਂ ਮੰਨੀਆਂ ਹੋਈਆਂ ਨੇ, ਅਸੀਂ ਮਤਲਬ ਹੁਣ ਇਹਨਾਂ ਨੂੰ ਲਾਗੂ ਕਰਦੇ ਹਾਂ, ਗੱਲ ਮੁੱਕੀ, ਕਹਾਣੀ ਖਤਮ ਸੀ, ਇੰਨੀ ਇੰਨਾ ਹੀ ਕੰਮ ਸੀ। ਲੇਕਿਨ ਇੱਥੇ ਮੈਨੂੰ ਲੱਗ ਰਿਹਾ ਐਤਕੀ ਲੋਕਾਂ ਦਾ ਹੌਸਲਾ ਬੁਲੰਦ ਹੈ, ਐਤਕੀ ਮਤਲਬ ਉਹ ਅਸਰ ਨਜ਼ਰ ਨਹੀਂ ਆ ਰਿਹਾ, ਲੋਕਾਂ ਦੀ ਗਿਣਤੀ ਭਰਪੂਰ ਹੈ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਹ ਅੰਦੋਲਨ ਚੱਲੇਗਾ, ਭਾਵੇਂ ਕੋਡ ਆਫ ਕੰਡਕਟ ਲੱਗੇ, ਭਾਵੇਂ ਅਗਲਾ ਵੀ ਕੋਡ ਆਫ ਕੰਡਕਟ ਲੱਗ ਜੇ, ਅੰਦੋਲਨ ਫਿਰ ਵੀ ਲੜਾਂਗੇ। ਅਗਰ ਕਿਸਾਨ ਦੀ ਕਰਜ਼ ਮੁਕਤੀ ਨਹੀਂ ਹੁੰਦੀ ਤਾਂ ਸੱਤ ਲੱਖ ਕਿਸਾਨ ਪਹਿਲੇ ਖੁਦਕੁਸ਼ੀਆਂ ਕਰਕੇ ਮਰ ਚੁੱਕਿਆ ਹੈ। ਕਿਸਾਨ ਤਾਂ ਸਿਰਫ ਇੱਕ ਉਹਨਾਂ ਨੂੰ ਇਹ ਲੱਗਦਾ ਕਿ ਇਹਨਾਂ ਨੂੰ ਤਾਂ ਜਦੋਂ ਮਰਜ਼ੀ ਜਿਵੇਂ ਮਰਜ਼ੀ ਭਰਮਾ ਕੇ ਅਸੀਂ ਵੋਟ ਲੈ ਲਾਂਗੇ, ਝੂਠ ਬੋਲ ਲਾਂਗੇ। ਝੂਠ ਬੋਲਦੇ ਵੀ ਰਹੇ ਨੇ ਤੋਂ ਪਹਿਲਾਂ। ਤੁਸੀਂ ਸਾਨੂੰ ਵਾਅਦਾ ਯਾਦ ਕਰਾਉਣ ਵਾਲੇ ਕੌਣ ਹੁੰਦੇ ਆ? ਜੇਕਰ ਉਹਨਾਂ ਦੇ ਕੋਲੇ ਸਮਾਂ ਨਹੀਂ ਤੇ ਉਹਨਾਂ ਦੀ ਐਡੀ ਹੈਂਕੜ ਹੈ, ਐਡਾ ਅਹੰਕਾਰ ਹੈ ਜਾਂ ਐਡੀ ਤਾਨਾਸ਼ਾਹ ਰਵੱਈਆ ਹੈ ਕਿ ਅਸੀਂ ਵਾਅਦਾ ਤਾਂ ਕਰਾਂਗੇ ਤੇ ਤੁਸੀਂ ਵਾਅਦੇ ਨੂੰ ਲਾਗੂ ਕਰਾਉਣ ਲਈ ਜਾਂ ਯਾਦ ਕਰਾਉਣ ਲਈ ਆਉਂਗੇ ਤਾਂ ਗੋਲੀਆਂ ਮਾਰਾਂਗੇ।
ਹੁਣ ਜਿਹੜੀਆਂ ਤਸਵੀਰਾਂ ਦਿਖਾਉਣ ਲੱਗਿਆ, ਜਿਹੜੀਆਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਇਹ ਜਿਹੜੀਆਂ ਟਰਾਲੀਆਂ ਨੇ ਇੱਕ ਕਮਰਿਆਂ ਦਾ ਰੂਪ ਲੈ ਲਿਆ, ਕਿਉਂਕਿ ਤਕਰੀਬਨ ਦੋ ਮਹੀਨਿਆਂ ਦੇ ਕਰੀਬ ਹੋ ਗਿਆ ਕਿਸਾਨਾਂ ਨੂੰ ਇਸ ਰੋਡ ਤੇ ਸੜਕਾਂ ਦੇ ਉੱਤੇ ਖੜਿਆਂ ਨੂੰ, ਕਿਉਂਕਿ ਦਿੱਲੀ ਵੱਲ ਅੱਗੇ ਵਧਣਾ ਸੀ, ਪਰ ਜਿਹੜੀ ਕੇਂਦਰ ਸਰਕਾਰ ਹੈ ਜਾਂ ਹਰਿਆਣਾ ਸਰਕਾਰ ਹੈ, ਉਹਨਾਂ ਵੱਲੋਂ ਸਖਤ ਬੈਰੀਕੇਟਿੰਗ ਕਰਨ ਦੇ ਬਾਵਜੂਦ ਇੱਥੇ ਰੁਕਣਾ ਪਿਆ, ਕਿਉਂਕਿ ਇੱਥੇ ਇੱਕ ਕਿਸਾਨ ਦੀ ਮੌਤ ਵੀ ਹੋਈ ਆ, ਵੱਡੀਆਂ ਝੜਪਾਂ ਵੀ ਹੋਈਆਂ, ਜਿਹੜੇ ਵਾਟਰ ਕੈਨਨ ਵੀ ਚਲਾਏ ਗਏ, ਅੱਥਰੂ ਗੈਸ ਦੇ ਗੋਲੇ ਵੀ ਸਿੱਟੇ ਗਏ। ਪਰ ਹੁਣ ਜਿਹੜੇ ਹਾਲਾਤ ਨੇ ਇੱਥੇ, ਗਰਮੀ ਦਾ ਜਿਹੜਾ ਸੀਜ਼ਨ ਆ ਉਹ ਸ਼ੁਰੂਆਤ ਹੋ ਚੁੱਕੀ ਹੈ, ਪਰ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਉਹ ਸਿਰ ਤੇ ਨੇ, ਕਿਉਂਕਿ ਐਲਾਨ ਹੋ ਚੁੱਕਿਆ, ਕੋਡ ਆਫ ਕੰਡਕਟ ਜਿਹੜਾ ਲੱਗ ਚੁੱਕਿਆ। ਅਸੀਂ ਗੱਲ ਕਰਦੇ ਹਾਂ ਡੱਲੇਵਾਲ ਸਾਹਿਬ। ਡੱਲੇਵਾਲ ਸਾਹਿਬ, ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ, ਪਰ ਹਾਲਾਤ ਕਿਸਾਨਾਂ ਦੇ ਜਿਉਂ ਤੇ ਤਿਉਂ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਇਹ ਬੜੀ ਮੈਂ ਕਹੂੰਗਾ ਅਜੀਬ ਜਿਹੀ ਪਰਿਸਥਿਤੀ ਬਣੀ ਹੋਈ ਹੈ। ਤੁਸੀਂ ਵੀ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਹੋਊਗਾ ਕਿ ਉਧਰੋਂ ਚੋਣਾਂ ਚੱਲਦੀਆਂ ਹੋਣ ਤੇ ਉਧਰੋਂ ਅੰਦੋਲਨ ਚੱਲਦਾ ਹੋਵੇ। ਇਹ ਦੋਨੋਂ ਚੀਜ਼ਾਂ ਕਦੇ ਪੈਰਲਲ ਨਹੀਂ ਚੱਲੀਆਂ ਗਈਆਂ। ਅਸੀਂ ਵੀ, ਮੇਰਾ ਵੀ ਲਗਭਗ ਚਾਲੀ ਸਾਲ ਦਾ, ਉਨਤਾਲੀ ਸਾਲ ਦਾ ਐਕਸਪੀਰੀਅੰਸ ਹੋ ਗਿਆ। ਹਮੇਸ਼ਾ ਜਦੋਂ ਚੋਣਾਂ ਦਾ ਸਮਾਂ ਆ ਜਾਂਦਾ ਹੈ ਤੇ ਅਸੀਂ ਇਹ ਕਹਿ ਕੇ ਹੀ ਮਤਲਬ ਟਾਲ ਦਿੰਦੇ ਹੁੰਦੇ ਹਾਂ ਪ੍ਰੋਟੈਸਟ ਨੂੰ ਕਿ ਯਾਰ ਹੁਣ ਤਾਂ ਮਤਲਬ ਚੋਣਾਂ ਆ ਗਈਆਂ, ਹੁਣ ਐਡੀ ਛੇਤੀ ਕੁਝ ਹੋਣਾ ਨਹੀਂਗਾ, ਸਰਕਾਰ ਨੇ ਕੁਝ ਕਰਨਾ ਨਹੀਂ। ਲੇਕਿਨ ਇਸ ਵਾਰੀ ਕੋਈ ਵਾਹਿਗੁਰੂ ਦੀ ਮਰਜ਼ੀ ਮੈਂ ਮੰਨੂਗਾ ਕਿ ਅੰਦੋਲਨ ਸ਼ੁਰੂ ਹੋ ਗਿਆ।
ਔਰ ਉਹ ਕੁਦਰਤੀ ਜਾ ਕੇ ਫਸ ਗਿਆ ਜਾ ਕੇ ਚੋਣ ਜਾਬਤੇ ਦੇ ਵਿੱਚ। ਕੋਡ ਆਫ ਕੰਡਕਟ ਦੇ ਹੁੰਦਿਆਂ ਅੰਦੋਲਨ ਦਾ ਚੱਲਣਾ, ਇਹ ਇੱਕ ਮੈਨੂੰ ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਹੋਊਗਾ ਕਿ ਉੱਧਰਲੇ ਪਾਸੇ ਕੋਡ ਆਫ ਕੰਡਕਟ ਲੱਗਿਆ ਹੋਵੇ ਤੇ ਉੱਧਰਲੇ ਪਾਸੇ ਅੰਦੋਲਨ ਚੱਲਦਾ ਹੋਵੇ।
ਡੱਲੇ ਸਾਹਿਬ ਸਾਹਿਬ ਇਹ ਨਹੀਂ ਲੱਗਦਾ, ਕਿਉਂਕਿ ਹਰ ਇੱਕ ਨੂੰ ਪਤਾ ਸੀ ਕਿ ਨੇੜੇ ਚੋਣਾਂ ਨੇ, ਕੀ ਲੱਗਦਾ ਨਹੀਂ ਕੁਝ ਫੈਸਲੇ ਵੀ ਗਲਤ ਲਏ ਹੋਏ ਸੀ?
ਨਹੀਂ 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 ਨਹੀਂ, ਫੈਸਲੇ ਗਲਤ ਨਹੀਂ ਹੈ। ਦੇਖੋ, ਇਹ ਜੇ ਤਾਂ ਹੁੰਦਾ ਨਾ ਜੀ, ਇੱਕ ਤਾਂ ਹੁੰਦੀਆਂ ਮੰਗਾਂ ਮਨਾਉਣ ਜਾਣਾ, ਇਹ ਮੰਗਾਂ ਨਹੀਂ ਸੀਗੀਆਂ। ਇਹ ਸਰਕਾਰ ਨੇ ਸਾਡੇ ਨਾਲ ਕੀਤੀਆਂ ਹੋਈਆਂ ਕਮਿਟਮੈਂਟਸ ਨੇ। ਮੰਗਾਂ ਤਾਂ ਮੰਨੀਆਂ ਜਾ ਚੁੱਕੀਆਂ ਸੀ। ਜਿਹੜੀਆਂ ਮੰਨੀਆਂ ਜਾ ਚੁੱਕੀਆਂ ਮੰਗਾਂ ਨੇ, ਉਹਨਾਂ ਨੂੰ ਦੁਬਾਰਾ ਸਰਕਾਰ ਨੂੰ ਰਿਮਾਈਂਡ ਕਰਾਉਣਾ ਹੈ ਕਿ ਭਾਈ ਇਹਨੂੰ ਲਾਗੂ ਕਰੋ।
ਜੀ
ਤਾਂ ਉਹ ਤਾਂ ਸਰਕਾਰ ਵਾਸਤੇ ਬੜਾ ਸੌਖਾ ਸੀਗਾ, ਭਾਵੇਂ ਸਰਕਾਰ ਪਹਿਲੀ ਮੀਟਿੰਗ 'ਚ ਕਹਿ ਦਿੰਦੇ ਵੀ ਠੀਕ ਹੈ ਜੀ, ਅਸੀਂ ਤੁਹਾਡੀਆਂ ਸਾਡੀਆਂ ਮੰਨੀਆਂ ਹੋਈਆਂ ਨੇ, ਅਸੀਂ ਮਤਲਬ ਹੁਣ ਇਹਨਾਂ ਨੂੰ ਲਾਗੂ ਕਰਦੇ ਹਾਂ, ਗੱਲ ਮੁੱਕੀ, ਕਹਾਣੀ ਖਤਮ ਸੀ, ਇੰਨੀ ਇੰਨੀ ਕੰਮ ਸੀ। ਲੇਕਿਨ ਸਰਕਾਰ ਨੂੰ ਇਹ ਜ਼ਰੂਰ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਵੀ ਆਪਾਂ ਆਪਦਾ ਟਾਈਮ ਲੰਘਾਉਣਾ ਹੈ। ਇਹਨੂੰ ਟਾਈਮ ਨੂੰ ਲੰਘਾਉਣ ਵਾਸਤੇ ਸਾਡੇ ਸਾਡੇ ਕੋਲ ਇੱਕੋ ਹੀ ਤਰੀਕਾ ਹੈ ਕਿ ਇਹਨਾਂ ਨੂੰ ਖਿੱਚ ਕੇ, ਲੰਬਾ ਖਿੱਚ ਕੇ ਮੀਟਿੰਗਾਂ ਚਲਾਓ। ਅੱਜ ਮੀਟਿੰਗ ਹੈ, ਕੱਲ੍ਹ ਮੀਟਿੰਗ, ਕਰਦੇ ਕਰਦਿਆਂ ਨੇ ਕੋਡ ਆਫ ਕੰਡਕਟ ਦੇ ਵਿੱਚ ਲਿਜਾ ਕੇ ਉਹਨਾਂ ਨੇ ਸਰਕਾਰ ਵੱਲੋਂ ਜਾਣਬੁੱਝ ਕੇ ਇਹਨੂੰ ਫਸਾਇਆ ਗਿਆ।
ਡੱਲੇਵਾਲ ਸਾਹਿਬ, ਮੈਂ ਤੁਹਾਡੀ ਗੱਲ ਵਿੱਚ ਕੱਟ ਰਿਹਾ ਕਿਉਂਕਿ ਪਿਛਲੀ ਵਾਰ ਜਿਹੜਾ ਦਿੱਲੀ ਸੰਘਰਸ਼ ਚੱਲਿਆ, ਤਕਰੀਬਨ ਕਹਿ ਸਕਦੇ ਹਾਂ ਡੇਢ ਸਾਲ ਤੋਂ ਉੱਤੇ ਸੰਘਰਸ਼ ਲੰਬਾ ਚੱਲਿਆ ਸੀ ਉੱਥੇ, ਪਰ ਉੱਥੇ ਵੀ ਮੀਟਿੰਗਾਂ ਕੀਤੀਆਂ ਗਈਆਂ, ਟਾਲਿਆ ਗਿਆ, ਮੀਟਿੰਗਾਂ ਕੀਤੀਆਂ ਗਈਆਂ, ਟਾਲਿਆ ਗਿਆ। ਉਸ ਲੰਬੇ ਸਮੇਂ ਤੋਂ ਬਾਅਦ ਐਲਾਨ ਕੀਤਾ ਗਿਆ। ਤੁਹਾਨੂੰ, ਤੁਸੀਂ ਵੀ ਉਹਨਾਂ ਮੀਟਿੰਗਾਂ ਦੇ ਵਿੱਚ ਸ਼ਾਮਲ ਸੀ, ਤੁਹਾਨੂੰ ਪਤਾ ਸੀ ਕਿ ਸਰਕਾਰ ਸਾਡੇ ਨਾਲ ਇਦਾਂ ਹੀ ਕਰੂਗੀ, ਪਰ ਬੈਰੀਗੇਟਿੰਗ ਬਾਰੇ ਸਾਰੇ ਜਿਹੜਾ ਮੀਡੀਆ ਸੀ ਉਹ ਵੀ ਦੱਸ ਰਿਹਾ ਕਿ ਕਿੱਦਾਂ ਦੀ ਬੈਰੀਗੇਟਿੰਗ ਕੀਤੀ ਗਈ ਆ। ਪਰ ਜਿਹੜਾ ਇਸ ਵਾਰੀ ਜਿਹੜਾ ਸੰਘਰਸ਼ ਆ ਬੜਾ ਔਖਾ ਹੋਇਆ, ਕਿਸਾਨ ਦੀ ਵੀ ਮੌਤ ਹੋ ਚੁੱਕੀ ਹੈ, ਪਰ ਹੁਣ ਜਿਹੜਾ ਸਥਿਤੀ ਹੈ, ਕਿਉਂਕਿ ਮੂਹਰੇ ਸੀਜ਼ਨ ਹਾੜੀ ਦਾ ਆ ਚੁੱਕਿਆ, ਪਰ ਜਿਹੜੇ ਕੰਮਕਾਰ ਨੇ, ਜਿਹੜੇ ਟਰਾਲੀਆਂ ਨੇ, ਟਰੈਕਟਰ ਨੇ, ਕਿਉਂਕਿ ਕਿਸਾਨ ਦਾ ਜਿਹੜਾ ਟਰੈਕਟਰ ਟਰਾਲੀ ਆ ਉਹ ਮੇਨ ਜਿਹੜਾ ਖੇਤੀਬਾੜੀ ਦੇ ਵਿੱਚ ਕੰਮ ਆਉਂਦਾ, ਪਰ ਹੁਣ ਜਿਹੜੀ ਸਥਿਤੀ ਬਣੀ ਹੋਈ ਆ ਉਹ ਕਿੱਦਾਂ ਦੀ ਹੈ? ਇੱਥੇ ਕਿਸਾਨਾਂ ਦਾ ਜਿਹੜਾ ਇਕੱਠ ਹੈ ਉਹਦੇ ਵਿੱਚ ਕਿੰਨਾ ਕੁ ਅਸਰ ਪਿਆ?
ਦੇਖੋ, ਇਹ ਤਾਂ ਕੁਦਰਤੀ ਗੱਲ ਹੈ ਕਿ ਜਦੋਂ ਸੀਜ਼ਨ ਆਉਂਦਾ ਹੁੰਦਾ ਹਾੜੀ ਦੀ ਕਟਾਈ ਦਾ ਤੇ ਉਦੋਂ ਥੋੜ੍ਹਾ ਬਹੁਤ ਅਸਰ ਆਉਂਦਾ ਹੁੰਦਾ, ਲੇਕਿਨ ਇੱਥੇ ਮੈਨੂੰ ਲੱਗ ਰਿਹਾ ਐਤਕੀ ਲੋਕਾਂ ਦਾ ਹੌਸਲਾ ਬੁਲੰਦ ਹੈ। ਐਤਕੀ ਮਤਲਬ ਉਹ ਅਸਰ ਨਜ਼ਰ ਨਹੀਂ ਆ ਰਿਹਾ, ਲੋਕਾਂ ਦੀ ਗਿਣਤੀ ਭਰਪੂਰ ਹੈ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਰਹੀ ਜਿਹੜਾ ਤੁਹਾਡਾ ਪਹਿਲਾ ਸਵਾਲ ਸੀਗਾ ਨਾ ਕਿ ਐਡੀ ਵੱਡੀ ਬੈਰੀਕੇਡਿੰਗ ਤੁਹਾਨੂੰ ਦਿਸਦੀ ਸੀਗੀ ਤੇ ਤੁਸੀਂ ਫੇਰ ਵੀ ਅਸੀਂ ਉਹ ਫੈਸਲਾ ਲਿਆ। ਦੇਖੋ, ਦੂਜਾ ਪੱਖ ਇਹਦਾ ਇਹ ਵੀ ਨਾਲ ਸਾਹਮਣੇ ਖੜਾ ਹੈ ਕਿ ਸਰਕਾਰ ਨੂੰ ਆਏ ਕਿਵੇਂ ਮਤਲਬ ਸਾਡੇ ਨਾਲ ਵਾਅਦਾ ਕਰ ਲਿਆ ਤੇ ਵਾਅਦਾ ਕਰਕੇ ਮੁੱਕਰ ਜੇ ਸਰਕਾਰ, ਉਹਨੂੰ ਲਾਗੂ ਨਾ ਕਰੇ ਤੇ ਉਹਨਾਂ ਨੂੰ ਅਸੀਂ ਟਰਮ ਪੂਰੀ ਕਰਕੇ ਜਾਣ ਦਈਏ ਤੇ ਉਹਨਾਂ ਨੂੰ ਅਸੀਂ ਯਾਦ ਹੀ ਨਾ ਕਰਾਈਏ, ਤਾਂ ਸਾਡੇ ਵਾਸਤੇ ਵੀ ਜਿਹਨਾਂ ਨੂੰ ਅਸੀਂ ਰਿਪਰੈਜ਼ੈਂਟ ਕਰਦੇ ਉਹਨਾਂ ਵਾਸਤੇ ਅਸੀਂ ਅਸੀਂ ਜਵਾਬਦੇਹ ਹਾਂ ਲੋਕਾਂ ਲਈ। ਔਰ ਉਹਦੇ 'ਚੋਂ ਇਹ ਪ੍ਰੋਗਰਾਮ ਸ਼ੁਰੂ ਹੋਇਆ। ਇੰਪੋਰਟੈਂਟ ਗੱਲ ਉਹਦੇ 'ਚ ਸਭ ਤੋਂ ਵੱਡੀ ਇਹ ਹੈ ਜੀ ਕਿ ਦੇਖੋ, ਅੱਜ ਅੰਦੋਲਨ ਅਗਰ ਚੱਲ ਰਿਹਾ ਤਾਂ ਇਹ ਇਹ ਕਿਸੇ ਨੂੰ ਨਹੀਂ ਸੀ ਉਮੀਦ, ਸਾਡੀ ਸਰਕਾਰ ਨੂੰ ਉਮੀਦ ਨਹੀਂ ਸੀ। ਉਹਨਾਂ ਨੂੰ ਵੀ ਐਂ ਲੱਗਦਾ ਸੀ ਵੀ ਜਦੋਂ ਕੋਡ ਆਫ ਕੰਡਕਟ ਲੱਗ ਗਿਆ ਇਹਨਾਂ ਨੇ ਉੱਠ ਕੇ ਤੁਰ ਜਾਣਾ।
ਲੇਕਿਨ ਅਸੀਂ ਉਦੋਂ ਵੀ ਇਹਨਾਂ ਨੂੰ ਕਹਿੰਦੇ ਰਹੇ ਕਿ ਇਹ ਅੰਦੋਲਨ ਚੱਲੇਗਾ, ਭਾਵੇਂ ਕੋਡ ਆਫ ਕੰਡਕਟ ਲੱਗੇ, ਭਾਵੇਂ ਅਗਲਾ ਵੀ ਕੋਡ ਆਫ ਕੰਡਕਟ ਲੱਗ ਜੇ, ਅੰਦੋਲਨ ਫਿਰ ਵੀ ਲੜਾਂਗੇ ਅਸੀਂ। ਕਿਉਂਕਿ ਜਿਹੜਾ ਇਹ ਅੰਦੋਲਨ ਹੈ ਨਾ ਜੀ, ਇਹ ਸਾਡੇ ਜੋ ਹੁਣ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ, ਅਗਰ ਨਹੀਂ ਮਿਲਦਾ ਤਾਂ ਕਿਸਾਨ ਮਰਦਾ ਹੈ। ਅਗਰ ਕਿਸਾਨ ਦੀ ਕਰਜ਼ ਮੁਕਤੀ ਨਹੀਂ ਹੁੰਦੀ ਤਾਂ ਸੱਤ ਲੱਖ ਕਿਸਾਨ ਪਹਿਲੇ ਖੁਦਕੁਸ਼ੀਆਂ ਕਰਕੇ ਮਰ ਚੁੱਕਿਆ ਹੈ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ ਹੈ ਦੋ ਹਜ਼ਾਰ ਛੇ ਦੀ, ਟੇਬਲ ਤੇ ਪਈ ਹੈ ਸਰਕਾਰ ਦੇ, ਚੌਦਾਂ ਤੋਂ ਇਹ ਬੈਠੇ ਨੇ, ਇਹਨਾਂ ਨੇ ਹਜੇ ਤੱਕ ਉਹਦੇ ਤੇ ਕੋਈ ਸਿਰ ਚੋਂ ਪੂਣੀ ਨਹੀਂ ਕੱਤੀ, ਗੱਲ ਉੱਥੇ ਖੜੀ ਹੈ। ਤਾਂ ਇਹਦਾ ਮਤਲਬ ਇਹ ਆ ਕਿ ਤੁਹਾਡੀ ਖਾਤਰ ਕੋਈ ਕਮਿਸ਼ਨ ਬੈਠ ਜੇ, ਉਹ ਵੀ ਲਾਗੂ ਨਹੀਂ ਕਰਨਾ। ਤੁਹਾਨੂੰ ਕਰਜ਼ੇ ਨਾਲ ਮਰਦੇ ਹੋ ਤਾਂ ਮਰੋ, ਅਸੀਂ ਲਾਗੂ ਵੀ ਮਤਲਬ ਤੁਹਾਡਾ ਮਾਫ ਨਹੀਂ ਕਰਾਂਗੇ, ਤੇ ਤੁਹਾਨੂੰ ਤੁਹਾਡੀ ਫਸਲ ਦਾ ਜਿਹੜਾ ਮਿਨੀਮਮ ਘੱਟ ਤੋਂ ਘੱਟ ਰੇਟ ਦਿੱਤਾ ਹੈ, ਉਹਦੀ ਵੀ ਅਸੀਂ ਗਰੰਟੀ ਨਹੀਂ ਕਰਾਂਗੇ ਵੀ ਤੁਹਾਨੂੰ ਮਿਲੂਗਾ। ਤਾਂ ਫਿਰ ਤਾਂ ਫਿਰ ਕਿਸਾਨ ਦੀਆਂ ਜਿਹੜੀਆਂ ਹਾਲਾਤ ਨੇ, ਉਹ ਮੰਗ ਕਰਦੇ ਨੇ ਕਿ ਅੰਦੋਲਨ ਫਸਮਾ ਅੰਦੋਲਨ ਚਾਹੇ ਜਿੰਨਾ ਵੀ ਮਰਜ਼ੀ ਲੰਬਾ ਲੜਨਾ ਪਵੇ, ਉਹਦੇ ਲਈ ਲੜਨ ਲਈ ਕਿਸਾਨ ਨੂੰ ਤਿਆਰ ਹੋਣਾ ਪਏਗਾ। ਉਹਦੇ ਚੋਂ ਅਸੀਂ ਨਿਕਲੇ ਆ ਮੈਦਾਨ 'ਚ। ਹੁਣ ਤੁਸੀਂ ਅੰਦਾਜ਼ਾ ਲਾਓ, ਅੱਜ ਹਰੇਕ ਪੋਲੀਟੀਕਲ ਪਾਰਟੀ ਦੇ ਜਿਹੜੇ ਅਸੀਂ ਕਹਿੰਦੇ ਸੀਗੇ ਕਿ ਕਿਸਾਨ ਕਿਸੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਧਿਰ ਦੇ ਏਜੰਡੇ ਤੇ ਨਹੀਂ, ਅੱਜ ਏਜੰਡੇ ਤੇ ਆ ਰਿਹਾ ਨਾ। ਮਜਬੂਰੀ ਬਣੀ ਹੋਈ ਹੈ ਨਾ ਸਾਰਿਆਂ ਨੂੰ ਏਜੰਡੇ ਤੇ ਲੈਣਾ। ਅਗਰ ਕਿਸਾਨ ਅੱਜ ਏਜੰਡੇ ਤੇ ਤੇ ਅੰਦੋਲਨ ਵੀ ਚੱਲਦਾ ਹੈ, ਤਾਂ ਫਿਰ ਅੰਦੋਲਨ ਦਾ ਫੈਸਲਾ ਕਰਨਾ ਉਹ ਸੱਤਾ ਤੇ ਬੈਠਣ ਵਾਲੇ ਲਈ ਉਦੋਂ ਵੀ ਇੰਪੋਰਟੈਂਟ ਹੈ, ਕਿਉਂਕਿ ਜਿਹਨੇ ਸੱਤਾ ਤੇ ਆਉਣਾ, ਅੰਦੋਲਨ ਪਹਿਲਾਂ ਹੀ ਚੱਲ ਰਿਹਾ ਹੈ, ਤਾਂ ਉਹਨੂੰ ਉਹ ਸੱਤਾ ਤੇ ਬੈਠਣ ਤੋਂ ਪਹਿਲਾਂ ਕਿਸਾਨਾਂ ਦੀ ਇਹਨਾਂ ਮੰਗਾਂ ਦੇ ਪ੍ਰਤੀ ਚਿੰਤਤ ਹੋਣਾ ਪਏਗਾ ਔਰ ਜਿੱਦਾਂ ਜਿੱਤ ਕੇ ਜਿਹੜੀ ਸੱਤਾਧਾਰੀ ਧਿਰ ਬਣੀ, ਉਹਨੂੰ ਮਤਲਬ ਕਿਸਾਨਾਂ ਦੇ ਮਸਲੇ ਹੱਲ ਕਰਨੇ ਪੈਣਗੇ।
ਡੱਲੇਵਾਲ ਸਾਹਿਬ, ਜੇ ਗੱਲ ਕੀਤੀ ਜਾਵੇ, ਕਿਉਂਕਿ ਫੇਰ ਮੈਂ ਇਲੈਕਸ਼ਨਾਂ ਦੀ ਗੱਲ ਗੱਲ ਕਰਨ ਲੱਗਿਆ, ਕਿਉਂਕਿ ਹੁਣ ਜਿਹੜੀਆਂ ਇਲੈਕਸ਼ਨਾਂ ਨੇ, ਇਲੈਕਸ਼ਨਾਂ ਦਾ ਪ੍ਰਚਾਰ ਚੱਲ ਰਿਹਾ, ਹਰ ਇੱਕ ਪਾਰਟੀ ਪ੍ਰਚਾਰ ਕਰ ਰਹੀ ਹੈ, ਪੰਜਾਬ ਸਰਕਾਰ ਦਾ ਇਸ ਅੰਦੋਲਨ ਪ੍ਰਤੀ ਕੀ ਰਵੱਈਆ ਰਿਹਾ?
ਦੇਖੋ, ਕਹਿਣ ਨੂੰ ਭਾਵੇਂ ਕੋਈ ਕਿੰਨਾ ਮਰਜ਼ੀ ਕਹੇ ਕਿ ਅਸੀਂ ਤਾਂ ਜੀ ਕਿਸਾਨਾਂ ਦੇ ਨਾਲ ਆ, ਅਸੀਂ ਤਾਂ ਕਿਸਾਨਾਂ ਦੇ ਪੁੱਤ ਹਾਂ, ਲੇਕਿਨ ਮੈਨੂੰ ਲੱਗਦਾ ਕਿਸਾਨਾਂ ਦੇ ਪੁੱਤਾਂ ਵਾਲੀ ਗੱਲ ਕਿਤੇ ਵੀ ਕੋਈ ਨਜ਼ਰ ਨਹੀਂ ਆ ਰਹੀ। ਐਸੇ ਜਿਹੜੇ ਏਰੀਏ ਦੇ ਵਿੱਚ ਆਪਾਂ ਬੈਠੇ ਆ, ਇਹਨਾਂ ਦੇ ਵਿੱਚ ਲਗਾਤਾਰ ਟਰਾਂਸਫਾਰਮਰ ਮਤਲਬ ਸੜ ਗਏ, ਬਿਜਲੀ ਦੀ ਅੱਜ ਵੱਡੀ ਲੋੜ ਹੈ, ਕਿੰਨੀ ਮਤਲਬ ਉਜਾੜ ਦੇ ਵਿੱਚ ਲੋਕ ਬੈਠੇ ਨੇ, ਇੱਥੇ ਮੱਛਰ ਹੈ, ਮੱਖੀ ਹੈ, ਬਿਮਾਰੀਆਂ ਫੈਲਣ ਦਾ ਡਰ ਹੈ, ਲੇਕਿਨ ਸਰਕਾਰ ਵੱਲੋਂ ਉਹਦੇ ਤੇ ਕੋਈ ਸੰਜੀਦਗੀ ਨਹੀਂ ਦਿਖਾਈ ਜਾ ਰਹੀ। ਤੋ ਜੇਕਰ ਸਰਕਾਰ ਮਨੁੱਖਾਂ ਨੂੰ ਇੱਥੇ ਆਪਦੇ ਆਪਦੀ ਸਟੇਟ ਦੇ ਲੋਕਾਂ ਨੂੰ ਬੈਠਿਆਂ ਨੂੰ ਮਨੁੱਖੀ ਅਧਿਕਾਰਾਂ ਦਾ ਧਿਆਨ ਰੱਖ ਕੇ ਉਹ ਸਹੂਲਤਾਂ ਪ੍ਰੋਵਾਈਡ ਵੀ ਨਹੀਂ ਕਰਵਾਏਗੀ, ਤਾਂ ਕਿਵੇਂ ਕਹਿ ਦਾਂਗੇ ਜੀ ਕਿ ਮਤਲਬ ਇਹ ਸਰਕਾਰ ਕਿਸਾਨ ਪੱਖੀ ਹੈ?
ਪਰ ਪੰਜਾਬ ਸਰਕਾਰ ਦਾ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਦੇ ਹੁਣ ਇਲੈਕਸ਼ਨਾਂ ਚੱਲ ਰਹੀਆਂ ਨੇ, ਅਜੇ ਹੁਣ ਆ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਵੀ ਅੰਦੋਲਨ ਪ੍ਰਤੀ ਕੋਈ ਬਿਆਨ ਨਾ ਆਉਣਾ, ਇਹਨੂੰ ਕੀ ਸਮਝਦੇ ਹੋ?
ਦੇਖੋ, ਇਹਦੇ ਤੇ ਤਾਂ ਮੈਨੂੰ ਇਹ ਲੱਗਦਾ ਕਿ ਇਕੱਲਾ ਇਹਨਾਂ ਦਾ ਨਹੀਂ, ਸਾਰਿਆਂ ਵਾਸਤੇ ਹੀ ਕਿਸਾਨ ਕਦੇ ਕਿਸੇ ਦੇ ਏਜੰਡੇ ਤੇ ਨਹੀਂ ਆ। ਹਰ ਇੱਕ ਸੋਚਦਾ ਹੈ ਕਿ ਕਿੰਨਾ ਪੱਲਾ ਝਾੜ ਕੇ ਸਰ ਸਕਦਾ ਹੈ।
ਉਹਨਾਂ ਪੱਲਾ ਝਾੜੋ, ਕਿਉਂਕਿ ਅੱਜ ਹਰ ਇੱਕ ਪੋਲੀਟੀਕਲ ਧਿਰ ਜਿੰਨੀਆਂ ਵੀ ਸਰਕਾਰਾਂ ਬਣਾਊਗੀਆਂ, ਜਿਹਦੀ ਵੀ ਬਣੂਗੀ, ਉਹ ਕਾਰਪੋਰੇਟ ਪੱਖੀ ਹੈ, ਸਰਕਾਰਾਂ ਕਾਰਪੋਰੇਟ ਬਣਾਉਂਦਾ ਹੈ ਤੇ ਕਿਸਾਨ ਤਾਂ ਸਿਰਫ ਇੱਕ ਉਹਨਾਂ ਨੂੰ ਇਹ ਲੱਗਦਾ ਕਿ ਇਹਨਾਂ ਨੂੰ ਤਾਂ ਜਦੋਂ ਮਰਜ਼ੀ ਜਿਵੇਂ ਮਰਜ਼ੀ ਭਰਮਾ ਕੇ ਅਸੀਂ ਵੋਟ ਲੈ ਲਾਂਗੇ, ਝੂਠ ਬੋਲ ਲਾਂਗੇ।
ਜੀ,
ਝੂਠ ਬੋਲਦੇ ਵੀ ਰਹੇ ਨੇ ਤੋਂ ਪਹਿਲਾਂ ਝੂਠ ਬੋਲਤਾ, ਕੈਪਟਨ ਅਮਰਿੰਦਰ ਸਿੰਘ ਨੇ ਝੂਠ ਬੋਲਿਆ, ਉਹਨੇ ਕਹਿਤਾ ਜੀ ਅਸੀਂ ਕਿਸਾਨਾਂ ਨੂੰ ਸਾਰਾ ਕਰਜ਼ਾ ਮਾਫ ਕਰਾਂਗੇ, ਸੱਤਾ ਤੇ ਆ ਕੇ ਨਹੀਂ ਕੀਤਾ। ਜਿਹੜੇ ਹੁਣ ਸਰਕਾਰ ਹੈ ਇਹਨਾਂ ਨੇ ਆਪਣੇ ਨਾਲ ਵਾਅਦਾ ਕੀਤਾ, ਉਹ ਮੈਡਮ ਬੋਲ ਰਹੀ ਹੈ, ਚੁਟਕੀਆਂ ਮਾਰ ਕੇ ਕਹਿ ਰਹੀ ਹੈ ਕਿ ਪੰਜ ਮਿੰਟਾਂ ਦੇ ਵਿੱਚ ਤੇਈ ਦੀਆਂ ਤੇਈ ਫਸਲਾਂ ਦੇ ਉੱਤੇ ਅਸੀਂ ਐਮਐਸਪੀ ਦੇ ਦਿਆਂਗੇ। ਉਸ ਤੋਂ ਬਾਅਦ ਉਹ ਮੈਡਮ ਵੀ ਵਿੱਚ ਉਹਨਾਂ ਆਪਦੇ ਬਿਆਨਾਂ ਤੋਂ ਫਿਰ ਗਈ, ਕਹਿੰਦੇ ਜੀ ਉਹ ਜਦੋਂ ਉਸ ਚੀਜ਼ ਦੇ ਵਿੱਚ ਵਿਚਰੀ ਦਾ ਫਿਰ ਪਤਾ ਲੱਗਦਾ ਵੀ ਇਹ ਗੱਲ ਕੀ ਹੈ ਨਾ। ਸੋ ਕਹਿਣ ਦਾ ਭਾਵ ਆ ਕਿ ਹਰ ਇੱਕ ਨੇ ਇਹ ਮੰਨਿਆ ਹੋਇਆ ਹੈ ਕਿ ਕਿਸਾਨ ਦੇ ਨਾਲ ਚੀਟਿੰਗ ਕਰ ਲਓ, ਵੋਟਾਂ ਲੈ ਲਓ, ਵਾਅਦਾ ਕਰ ਲਓ, ਵਾਅਦਾ ਲਾਗੂ ਕਰਨਾ ਨਾ ਕਰਨਾ ਪਰ ਸਾਡੀ ਮਰਜ਼ੀ ਹੈ। ਜਿਹਦੇ ਚੋਂ ਇਹ ਸਾਰਾ ਕੁਝ ਹੋਇਆ ਹੈ। ਹੁਣ ਦੇਖੋ ਦੇਖੋ ਲੋਕ ਜਾ ਤਾਂ ਦਿੱਲੀ ਨੂੰ ਆਪਦਾ ਵਾਅਦਾ ਯਾਦ ਕਰਾਉਣ ਹੀ ਜਾ ਰਹੇ ਸੀ ਨਾ, ਤੇ ਜੇ ਅਸੀਂ ਵਾਅਦੇ ਵਾਅਦੇ ਯਾਦ ਕਰਾਉਣ ਚੱਲੇ ਆ ਲੋਕ ਜਿਸ ਵੇਲੇ, ਉਸ ਵੇਲੇ ਐਡੀ ਹੈਵੀ ਬੈਰੀਕੇਟਿੰਗ ਹੋਣੀ, ਔਰ ਹੈਵੀ ਬੈਰੀਕੇਟਿੰਗ ਤੋਂ ਵੀ ਅੱਗੇ ਟੱਪ ਕੇ ਹੈਵੀ ਸ਼ੈਲਿੰਗ ਹੋਣੀ, ਸਿੱਧੀ ਫਾਇਰਿੰਗ ਹੋਣੀ, ਚਾਰ ਸੌ ਕਿਸਾਨ ਮਤਲਬ ਜ਼ਖਮੀ ਹੋਇਆ, ਕੋਈ ਥੋੜਾ ਨਹੀਂ ਹੋਇਆ। ਇੱਕ ਨੌਜਵਾਨ ਦੀ ਮੌਤ ਹੋਈ ਹੈ, ਸਿੱਧੀ ਗੋਲੀ ਵੱਜ ਕੇ ਮੌਤ ਹੋਈ ਹੈ, ਉਹ ਤਾਂ ਕਲੀਅਰ ਹੋ ਗਿਆ ਕਿ ਗੋਲੀ ਵੱਜ ਕੇ ਮੌਤ ਹੋਈ ਹੈ। ਤਾਂ ਜਿਹੜਾ ਕੁਝ ਇੱਥੇ ਹੋਇਆ ਉਹਦਾ ਮਤਲਬ ਹੀ ਇਹ ਸੀਗਾ ਕਿ ਅਸੀਂ ਵਾਅਦਾ ਤਾਂ ਕਰਾਂਗੇ, ਪਰ ਤੁਸੀਂ ਸਾਨੂੰ ਵਾਅਦਾ ਯਾਦ ਕਰਾਉਣ ਵਾਲੇ ਕੌਣ ਹੁੰਦੇ ਆ, ਹੈ ਨਾ? ਫਿਰ ਉਹਦੇ ਤੋਂ ਲੋਕਾਂ ਦਾ ਜਿਹੜਾ ਐਕਸ਼ਨ ਦਾ ਰਿਐਕਸ਼ਨ ਆ ਜਿਹੜਾ, ਇਹ ਉਹਦੇ ਚੋਂ ਹੁਣ ਲੋਕ ਸਵਾਲ ਪੁੱਛਣਗੇ।
ਹੁਣ ਹੁਣ ਜਿਹੜੀਆਂ ਇਲੈਕਸ਼ਨਾਂ ਚੱਲ ਰਹੀਆਂ ਨੇ, ਜਗ੍ਹਾ ਜਗ੍ਹਾ ਤੇ ਬੀਜੇਪੀ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਘਰ ਪ੍ਰਚਾਰ ਨਹੀਂ ਕਰਨ ਦਿੱਤਾ ਜਾਂਦਾ, ਮਤਲਬ ਕਿ ਘੇਰ ਕਿਸਾਨ ਵੀ ਘੇਰ ਰਹੇ ਆ। ਕੀ ਲੱਗਦਾ ਤੁਹਾਨੂੰ ਕੀ ਹੁਣ ਜਿਹੜੇ ਚੋਣਾਂ ਦੇ ਵਿੱਚ ਕਿੱਦਾਂ ਦਾ ਜਿਹੜਾ ਕਿਸਾਨਾਂ ਦਾ ਰੋਲ ਰਹੇਗਾ?
ਦੇਖੋ, ਸਵਾਲ ਇਹ ਹੈ ਕਿ ਉਹਨਾਂ ਨੂੰ ਜੇਕਰ ਉਹਨਾਂ ਦੇ ਕੋਲੇ ਸਮਾਂ ਨਹੀਂ ਤੇ ਉਹਨਾਂ ਦੀ ਐਡੀ ਹੈਂਕੜ ਹੈ, ਐਡਾ ਅਹੰਕਾਰ ਹੈ ਜਾਂ ਐਡੀ ਤਾਨਾਸ਼ਾਹ ਰਵੱਈਆ ਹੈ ਕਿ ਅਸੀਂ ਵਾਅਦਾ ਤਾਂ ਕਰਾਂਗੇ ਤੇ ਤੁਸੀਂ ਵਾਅਦੇ ਨੂੰ ਲਾਗੂ ਕਰਾਉਣ ਲਈ ਜਾਂ ਯਾਦ ਕਰਾਉਣ ਲਈ ਆਓਗੇ ਤਾਂ ਗੋਲੀਆਂ ਮਾਰਾਂਗੇ, ਤਾਂ ਫਿਰ ਲੋਕਾਂ ਦੇ ਅੱਜ ਕਚਹਿਰੀ ਹੈ ਨਾ, ਉਹਨਾਂ ਨੂੰ ਸੱਤਾ ਤੇ ਬਹਾਲਿਆ ਸੀ, ਉਹਨਾਂ ਨੇ ਨਹੀਂ ਨੇੜੇ ਲੱਗਣ ਦਿੱਤਾ, ਲੇਕਿਨ ਅੱਜ ਇੱਧਰਲੇ ਪਾਸੇ ਫੇਰ ਆਉਣਾ ਹੈ, ਇਹਨਾਂ ਤੋਂ ਵੋਟਾਂ ਲੈਣ ਆਉਣਾ ਹੈ। ਜਦੋਂ ਵੋਟਾਂ ਲੈਣ ਆਉਣਾ ਤੇ ਇੱਕ ਚੀਜ਼ ਜਿਹੜੀ ਅਸੀਂ ਦੇਣੀ ਹੈ, ਜਿਹੜੀ ਤਾਕਤ ਨਾਲ ਉੱਥੇ ਬਿਠਾਉਣਾ ਹੈ, ਉਹ ਦੇਣ ਤੋਂ ਪਹਿਲਾਂ ਯਾਰ ਅਸੀਂ ਪਹਿਲਾਂ ਘੱਟੋ ਘੱਟ ਸਵਾਲ ਕਰਕੇ ਪੁੱਛਾਂਗੇ ਤਾਂ ਸਹੀ ਨਾ ਕਿ ਬਾਈ ਸਾਡਾ ਸ਼ੁਭ ਕਰਨ ਦਾ ਕਸੂਰ ਕੀ ਸੀ? ਤੁਹਾਡੇ ਵਾਅਦੇ ਹੀ ਯਾਦ ਕਰਾਉਣ ਚੱਲਿਆ ਸੀ ਨਾ ਕਿ ਤੁਸੀਂ ਵਾਅਦਾ ਨਹੀਂ ਕੀਤਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਤੁਸੀਂ ਵਾਅਦਾ ਨਹੀਂ ਕੀਤਾ ਕਿ ਅਸੀਂ ਕਿਸਾਨਾਂ ਨੂੰ ਕਰਜ਼ ਮੁਕਤ ਕਰਾਂਗੇ, ਕੀ ਤੁਸੀਂ ਵਾਅਦਾ ਨਹੀਂ ਕੀਤਾ ਸੀਗਾ ਦੋ ਹਜ਼ਾਰ ਚੌਦਾਂ 'ਚ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ? ਜਿਹੜੇ ਵਾਅਦੇ ਕੀਤੇ ਨੇ ਉਹੀ ਵਾਅਦੇ ਅਸੀਂ ਤੁਹਾਡੇ ਕੋਲੇ ਲੈ ਕੇ ਆ ਰਹੇ ਹਾਂ।
ਬੀਜੇਪੀ ਦੇ ਲੀਡਰਾਂ ਦਾ ਘਿਰਾਓ ਹੈ ਜਿਹੜਾ ਇਸੇ ਤਰ੍ਹਾਂ ਹੁੰਦਾ ਰਹੇਗਾ ਜਾਂ ਕਿੱਦਾਂ ਦੇ ਸਵਾਲ ਕੀਤੇ ਜਾਣ?
ਨਹੀਂ, ਸਵਾਲ ਇਹ ਆ ਕਿ ਸਾਡਾ ਕੱਲਾ ਇਹ ਨਹੀਂ ਹੈ ਕਿ ਸਾਡਾ ਘਿਰਾਓ ਕਰਨਾ ਕੋਈ ਪਰਪਸ ਹੀ ਨਹੀਂ ਆ।
ਅਸੀਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਪੀਲ ਵੀ ਕਰਾਂਗੇ ਸਾਡੇ ਜਿਹੜੇ ਵੀ ਲੋਕ ਸਵਾਲ ਕਰਨ ਵਾਲੇ ਨੇ ਕਿ ਘਿਰਾਓ ਕਰਨਾ ਜਾਂ ਲਾਲਾ ਲਾਲਾ ਕਰਕੇ ਵਿਰੋਧ ਕਰਕੇ ਭਜਾਓ ਨਾ ਇਹਨਾਂ ਨੂੰ, ਕਿਉਂਕਿ ਇਹ ਤਾਂ ਫਿਰ ਮੌਕਾ ਭਾਲਦੇ ਆ ਵੀ ਦੇਖੋ ਜੀ ਲੋਕ ਤਾਂ ਸਾਨੂੰ ਵੜਨ ਨਹੀਂ ਦਿੰਦੇ ਕਿ ਲੋਕ ਸਾਡੇ ਮਗਰ ਪੈ ਕੇ ਲੋਕਾਂ ਨੇ ਭਜਾ ਲਿਆ। ਇਹ ਨਹੀਂ, ਵਧੀਆ ਦਲੀਲ ਨਾਲ। ਤੁਹਾਡੇ ਸਵਾਲ ਹੀ ਐਡੇ ਤਕੜੇ ਨੇ, ਤੁਹਾਡੇ ਸਵਾਲਾਂ ਦੇ ਜਵਾਬ ਹੀ ਹੈ ਨਹੀਂ ਇਹਨਾਂ ਕੋਲੇ। ਇਹਨਾਂ ਤੋਂ ਕੋਲੋਂ ਅਸੀਂ ਸਵਾਲ ਪੁੱਛ ਗਏ ਕਿ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਕੇ ਕਿ ਆਹ ਕੀ ਤੁਸੀਂ ਤਿੰਨ ਵਾਅਦੇ ਲੋਕਾਂ ਨਾਲ ਨਹੀਂ ਕੀਤੇ? ਅਗਰ ਕੀਤੇ ਆ ਤਾਂ ਯਾਦ ਕਰਾਉਣ ਹੀ ਚੱਲੇ ਸੀ ਨਾ, ਤੁਸੀਂ ਗੋਲੀਆਂ ਮਾਰੋਗੇ ਸਾਡੇ ਤੇ। ਦੂਜੀ ਵੱਡੀ ਗੱਲ, ਸਵਾਲ ਇਹ ਬਣਦਾ ਹੈ ਕਿ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਹਰੇਕ ਕੰਟਰੀ ਜਦੋਂ ਜਾਂਦੇ ਆ ਨਾ, ਉਦੋਂ ਦੋ ਗੱਲਾਂ ਬੜੀਆਂ ਵੱਡੀਆਂ ਕਹਿੰਦੇ ਨੇ। ਇੱਕ ਤਾਂ ਇਹ ਕਹਿ ਰਹੇ ਨੇ ਕਿ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ ਹੈ, ਇੱਕ ਗੱਲ। ਦੂਜੀ ਗੱਲ ਇਹ ਕਹਿੰਦੇ ਨੇ ਕਿ ਦੁਨੀਆ ਦੀ ਇੱਕ ਵੱਡੀ ਆਰਥਿਕ ਤਾਕਤ ਬਣ ਕੇ ਉੱਭਰ ਰਿਹਾ ਹੈ ਭਾਰਤ। ਹੁਣ ਇਹ ਦੋਨੋਂ ਸਵਾਲ ਨੇ, ਇਹ ਸਵਾਲ ਕਰਨੇ ਬਣਦੇ ਨੇ। ਲੋਕ ਪੁੱਛਣਗੇ ਵੀ ਕੀ ਬਣ ਰਿਹਾ, ਜਾਂ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਕਿਸਾਨਾਂ ਦੀ ਆਏ ਜਿਹੜੀ ਇਨਕਮ ਹੈ ਉਹ ਡਬਲ ਕਰ ਦਿਆਂਗੇ, ਉਹਦੇ 'ਚ ਕੀ ਰੋਲ ਅਦਾ ਕੀਤਾ? ਅਗਰ ਇਹ ਕਰੀਏ, ਤੁਸੀਂ ਇਹ ਦੱਸੋ ਜਿਹੜੇ ਕਹਿੰਦੇ ਵੀ ਐਡਾ ਵੱਡਾ ਲੋਕਤੰਤਰ ਹੈ, ਕੀ ਉਸ ਲੋਕਤੰਤਰ ਦੇ ਵਿੱਚ ਲੋਕਾਂ ਦਾ ਸਵਾਲ ਹੈ ਇਹ, ਤੇ ਲੋਕ ਪੁੱਛਣਗੇ ਕਿ ਕਿਸੇ ਨੂੰ ਰਾਈਟ ਹੈ ਤੁਹਾਨੂੰ ਕਿ ਤੁਸੀਂ ਸਾਡੇ ਗੋਲੀਆਂ ਮਾਰੋ, ਤੁਸੀਂ ਸਾਨੂੰ ਰਾਜਧਾਨੀ ਚ ਨਾ ਆਉਣ ਦਿਓ? ਅਗਲਾ ਸਾਡਾ ਸਵਾਲ ਹੈ ਕਿ ਪ੍ਰਧਾਨ ਮੰਤਰੀ ਜੀ ਇਹ ਦੱਸੋ ਕਿ ਤੁਸੀਂ ਕਹਿੰਦੇ ਕਿ ਦੁਨੀਆ ਦੀ ਇੱਕ ਵੱਡੀ ਆਰਥਿਕ ਤਾਕਤ ਬਣ ਰਿਹਾ ਭਾਰਤ, ਤੀਸਰੀ ਵੱਡੀ ਤਾਕਤ ਬਣ ਰਿਹਾ ਭਾਰਤ, ਤਾਂ ਸਾਡਾ ਸਵਾਲ ਹੈ ਕਿ ਤੁਹਾਡੇ ਤੋਂ ਪਹਿਲਾਂ ਭਾਰਤ ਸਿਰ ਕਰਜ਼ਾ ਕਿੰਨਾ ਸੀ, ਅੱਜ ਕਰਜ਼ਾ ਕਿੰਨਾ ਹੈ? ਸਵਾਲ ਹੈ। ਸਵਾਲ ਅਗਲਾ ਇਹ ਵੀ ਹੈ ਕਿ ਸਾਡੀ ਰੇਲ ਜਿਹੜੀ ਸਾਡੀ ਸੀ ਉਹ ਦੇਸ਼ ਦੀ ਦੇਸ਼ ਦੁਨੀਆ ਦੀ ਇੱਕ ਵੱਡੀ ਆਰਥਿਕ ਤਾਕਤ ਜੇ ਬਣਿਆ ਤਾਂ ਫਿਰ ਰੇਲ ਕਿਉਂ ਵਿਕ ਗਈ? ਫਿਰ ਸਾਡੇ ਏਅਰਪੋਰਟ ਕਿਉਂ ਵਿਕ ਗਏ? ਫਿਰ ਸਾਡੀਆਂ ਬੰਦਰਗਾਹਾਂ ਕਿਉਂ ਵਿਕ ਗਈਆਂ? ਸਾਡੇ ਜਿਹੜੇ ਹੋਰ ਸਾਡੇ ਨੇ, ਜਿਵੇਂ ਮੰਨ ਲਓ ਤੁਸੀਂ ਕੋਲੇ ਦੀਆਂ ਖਾਣਾਂ ਵਿਕ ਰਹੀਆਂ ਨੇ, ਉਹ ਕਿਉਂ ਵਿਕ ਗਈਆਂ? ਅਗਰ ਉਹ ਵਿਕ ਰਿਹਾ ਹੈ, ਦੱਬ ਕੇ ਸਾਰਾ ਕੁਝ ਵਿਕ ਰਿਹਾ ਹੈ, ਏਅਰਪੋਰਟ ਵਿਕ ਰਹੇ, ਇੰਡੀਅਨ ਏਅਰਲਾਈਨ ਵਿਕ ਗਈ, ਤਾਂ ਫਿਰ ਸਵਾਲ ਤਾਂ ਖੜੇ ਹੋਣਗੇ ਨਾ, ਇਹ ਸਵਾਲ ਲੋਕ ਪੁੱਛਣਗੇ।
ਬਿਲਕੁਲ ਜੀ, ਡੱਲੇਵਾਲ ਸਾਹਿਬ ਦਾ ਕਹਿਣਾ ਕਿ ਸਵਾਲ ਤਾਂ ਖੜੇ ਹੋਣਗੇ, ਭਾਵੇਂ ਪੰਜਾਬ ਭਾਰਤ ਦੀਆਂ ਟ੍ਰੇਨਾਂ ਦੀ ਗੱਲ ਕੀਤੀ ਜਾਵੇ ਜਾਂ ਹੋਰ ਵੱਡੇ ਜਿਹੜੇ ਅਦਾਰੇ ਨੇ, ਐਲ ਆਈ ਸੀ ਦੀ ਗੱਲ ਕੀਤੀ ਜਾਵੇ, ਹੋਰ ਵੀ ਬਹੁਤ ਵੱਡੀਆਂ ਕੰਪਨੀਆਂ ਜਿਨ੍ਹਾਂ ਦੇ ਨਾਲ ਭਾਰਤ ਇੱਕ ਆਤਮ ਨਿਰਭਰ ਬਣਿਆ ਸੀ, ਉਹ ਅਦਾਰੇ ਜਿਹੜੇ ਵਿਕ ਚੁੱਕੇ ਨੇ। ਇਹਨਾਂ ਦਾ ਕਹਿਣਾ ਕਿ ਜੇਕਰ ਕਿਸਾਨ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਚੇਤੇ ਕਰਾਉਣ ਗਏ ਸੀ, ਪਰ ਸਾਨੂੰ ਬੈਰੀਕੇਡਾਂ ਦੇ ਉੱਤੇ ਰੋਕ ਦਿੱਤਾ ਗਿਆ, ਤਾਂ ਜਿਹੜੇ ਬੀਜੇਪੀ ਦੇ ਲੀਡਰ ਸਾਡੇ ਪੰਜਾਬ ਦੇ ਵਿੱਚ ਪ੍ਰਚਾਰ ਕਰਨਗੇ ਚੋਣਾਂ ਦਾ, ਤਾਂ ਉਹਨਾਂ ਨੂੰ ਇਹਨਾਂ ਨੇ ਅਪੀਲ ਕੀਤੀ ਆ ਕਿਸਾਨਾਂ ਨੂੰ, ਪਿੰਡ ਦੇ ਲੋਕਾਂ ਨੂੰ ਕਿ ਤੁਸੀਂ ਲਾਲਾ ਲਾਲਾ ਕਰਕੇ ਪਿੱਛੇ ਪੈਣ ਦੀ ਬਜਾਏ ਉਹਨਾਂ ਨੂੰ ਠੋਸ ਜਿਹੜੇ ਸਵਾਲ ਨੇ, ਸਵਾਲਾਂ ਦੇ ਉੱਤੇ ਘੇਰੋ, ਉਹ ਸਵਾਲ ਕਰਕੇ ਉਹਨਾਂ ਨੂੰ ਜਿਹੜੀ ਚੇਤੇ ਕਰਵਾਓ ਕਿ ਤੁਹਾਡੀ ਸਰਕਾਰ ਨੇ ਸਾਡੇ ਨਾਲ ਵਾਅਦੇ ਕਰਕੇ ਜਿਹੜੇ ਮੁੱਕਰੇ ਨੇ, ਉਹ ਵਾਅਦਿਆਂ ਨੂੰ ਕਦੋਂ ਪੂਰਾ ਕਰਾਂਗੇ? ਜੇਕਰ ਤੁਸੀਂ ਵਾਅਦੇ ਪੂਰੇ ਨਹੀਂ ਕੀਤੇ ਤਾਂ ਤੁਸੀਂ ਸਾਡੇ ਤੋਂ ਵੋਟ ਹੈ ਜਿਹੜੀ ਕਿਸ ਹੱਕ ਨਾਲ ਮੰਗ ਰਹੇ ਹੋ? ਪਰ ਸਵਾਲ ਤਾਂ ਹੋਣਗੇ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।